ਸੁਨੀਲ ਜਾਖੜ ਦੀ ਮੋਦੀ ਦੇ ਖਿਲਾਫ ਬਗਾਵਤ, ਪੰਜਾਬ BJP 'ਚ ਪਈਆਂ ਭਾਜੜਾਂ, ਲੈ ਲਿਆ ਪੰਜਾਬ ਦੇ ਹੱਕ 'ਚ ਸਟੈਂਡ। ਮਾਮਲਾ ਕੀ ਹੈ? ਸੁਨੀਲ ਜਾਖੜ ਦੇ ਬਗਾਵਤੀ ਸੁਰ ਭਾਰਤੀ ਜਨਤਾ ਪਾਰਟੀ ਤੇ ਮੋਦੀ ਦੇ ਖਿਲਾਫ ਕਿਉਂ ਵਿਖਾਈ ਦੇ ਰਹੇ ਨੇ? ਕਿਉਂ ਸੁਨੀਲ ਜਾਖੜ ਇੰਜ ਪ੍ਰਤੀਤ ਕਰਾ ਰਹੇ ਨੇ ਕਿ ਉਹਨਾਂ ਦਾ ਮੋਹ ਭਾਜਪਾ ਨਾਲੋਂ ਭੰਗ ਭੰਗ ਲੱਗਦਾ ਹੈ? ਆਖਿਰਕਾਰ ਕਿਹੜਾ ਸਟੈਂਡ ਸੁਨੀਲ ਜਾਖੜ ਨੇ ਪੰਜਾਬ ਦੇ ਹੱਕ 'ਚ ਲਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਪੰਜਾਬ ਭਾਜਪਾ ਦੇ ਅੰਦਰ ਕੁਝ ਆਗੂ ਨੇ ਜਿਹੜੇ ਪੰਜਾਬ ਦੇ ਲਈ ਸਟੈਂਡ ਲੈ ਲੈਂਦੇ ਨੇ ਜਾਂ ਗੱਲ ਆਖ ਜਾਂਦੇ ਨੇ। ਐਡੀ ਕਰੂੜ ਸੱਤਾ ਤੇ ਉਸ ਸੱਤਾ ਦੇ ਉੱਤੇ ਬੈਠੇ ਲੋਕ ਜਿਹੜੇ ਕਿਸੇ ਦੀ ਵੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਹੁੰਦੇ, ਉਹਨਾਂ ਦੇ ਬਾਰੇ ਜਾਂ ਉਹਨਾਂ ਦੇ ਫੈਸਲਿਆਂ ਦੇ ਵਿਰੁੱਧ ਜਾਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਗੱਲ ਹੁੰਦੀ ਹੈ। ਸੁਨੀਲ ਜਾਖੜ ਇਸ ਸਮੇਂ ਪੰਜਾਬ ਭਾਜਪਾ ਦੇ ਪ੍ਰਧਾਨ ਤਾਂ ਹਨ, ਪਰ ਨਾਂ ਨਾਂ ਦੇ ਪ੍ਰਧਾਨ ਲੱਗਦੇ ਨੇ। ਚੰਡੀਗੜ੍ਹ ਦਾ ਮਾਮਲਾ ਜਿਵੇਂ ਹੀ ਸਾਹਮਣੇ ਆਇਆ, ਸੁਨੀਲ ਜਾਖੜ ਤੋਂ ਨਹੀਂ ਰਿਹਾ ਗਿਆ। ਉਹ ਮੈਦਾਨ 'ਚ ਆਏ, ਉਹਨਾਂ ਨੇ ਬੜੀ ਸਪਸ਼ਟਤਾ ਦੇ ਨਾਲ ਦੋ ਤਿੰਨ ਗੱਲਾਂ ਕਹੀਆਂ ਨੇ, ਜਿਸ ਤੋਂ ਬਾਅਦ ਪੰਜਾਬ ਭਾਜਪਾ ਦੇ ਅੰਦਰ ਇਹ ਤਰਥੱਲੀ ਵੀ ਹੈ ਤੇ ਉਲਝਣ ਵੀ ਹੈ ਕਿ ਜਾਖੜ ਸਾਡੇ ਨਾਲ ਨੇ ਕਿ ਕਿਸੇ ਹੋਰ ਦੇ ਨਾਲ ਨੇ। ਉਹ ਕਹਿੰਦੇ ਨਹੀਂ ਹੁੰਦੇ ਕਿ ਕਈ ਵਾਰ ਮਾੜਾ ਪਲੇਅਰ ਫੁੱਟਬਾਲ ਦਾ ਜਾਂ ਹਾਕੀ ਦਾ ਆਪਣੇ ਵੱਲ ਹੀ ਗੋਲ ਕਰੀ ਜਾਂਦਾ ਹੁੰਦਾ ਹੈ, ਅਗਲਾ ਕਹਿੰਦਾ ਪਤਾ ਹੀ ਨਹੀਂ ਲੱਗਦਾ ਟੀਮ ਨੂੰ ਕਿ ਸਾਡੇ ਨਾਲ ਹੈ ਕਿ ਦੁਸ਼ਮਣਾਂ ਦੇ ਨਾਲ ਹੈ। ਖੈਰ, ਇਸੇ ਤਰ੍ਹਾਂ ਨਾਲ ਹੀ ਸੁਨੀਲ ਜਾਖੜ ਦਾ ਹੋਇਆ, ਪਰ ਸੁਨੀਲ ਜਾਖੜ ਦਾ ਸਟੈਂਡ ਸ਼ਲਾਘਾਯੋਗ ਹੈ, ਚਾਹੇ ਓਡੇ ਤਕੜੇ ਤਰੀਕੇ ਨਾਲ ਨਹੀਂ ਆਇਆ ਜਿੱਡੇ ਤਕੜੇ ਤਰੀਕੇ ਨਾਲ ਆਉਣਾ ਚਾਹੀਦਾ ਸੀ। ਮੋਦੀ ਦੇ ਖਿਲਾਫ ਬਗਾਵਤ ਇਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਹੈ ਚੰਡੀਗੜ੍ਹ ਨੂੰ ਪੂਰੀ ਤਰ੍ਹਾਂ ਨਾਲ ਹੜੱਪਣ ਦਾ, ਤੇ ਉਸ ਫੈਸਲੇ ਦੇ ਬੇਸ਼ੱਕ ਕੇਂਦਰ ਸਰਕਾਰ ਅਸਥਾਈ ਤੌਰ ਤੇ, ਮੈਂ ਕੱਲ੍ਹ ਦੀ ਖਬਰ 'ਚ ਵੀ ਕਿਹਾ ਸੀਗਾ ਕਿ ਇਹ ਨਾ ਸਮਝੋ ਕਿ ਉਹ ਜਿਹੜਾ ਇਸ ਤੋਂ ਪਿੱਛੇ ਹਟ ਗਏ, ਜਿਵੇਂ ਭਾਜਪਾ ਦੇ ਕੁਝ ਆਗੂ ਕਹਿਣ ਦੀ ਕੋਸ਼ਿਸ਼ ਕਰ ਰਹੇ ਹੈ, ਉਸ ਤਰ੍ਹਾਂ ਨਹੀਂ ਹੈ। ਪੰਜਾਬ ਭਾਜਪਾ ਇਸ ਮਾਮਲੇ ਦੇ ਵਿੱਚ ਬੁਰੀ ਫਸੀ ਹੋਈ ਹੈ, ਅਸੀਂ ਸਮਝ ਸਕਦੇ ਹਾਂ, ਪਰ ਚੰਡੀਗੜ੍ਹ ਦੇ ਮਾਮਲੇ ਦੇ ਉੱਤੇ BJP ਜਾਂ ਕੇਂਦਰ ਸਰਕਾਰ ਬੜੇ ਟੇਢੇ ਤਰੀਕੇ ਨਾਲ ਚੱਲ ਰਹੀ ਹੈ। ਮੈਂ ਅਖੀਰ ਤੇ ਉੱਤੇ ਤੁਹਾਡੇ ਨਾਲ ਗੱਲ ਕਰਾਂਗਾ। ਪਰ ਸੁਨੀਲ ਜਾਖੜ ਨੇ ਇੱਕ ਟਵੀਟ ਕੀਤਾ। ਇਸ ਟਵੀਟ ਨੇ ਇਹ ਸਾਬਤ ਕਰ ਦਿੱਤਾ ਕਿ ਸੁਨੀਲ ਜਾਖੜ ਪੰਜਾਬ ਦੇ ਲਈ ਸਟੈਂਡ ਲੈਣ ਵਾਲੇ ਹਲੇ ਜਿਹੜਾ ਮਾਦਾ ਰੱਖਦੇ ਆ। ਉਹਨਾਂ ਨੇ ਸਪਸ਼ਟ ਕੀਤਾ ਕਿ ਪੰਜਾਬ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਧੱਕਾ ਨਹੀਂ ਸਹਿਆ ਜਾਏਗਾ। ਹੁਣ ਤੁਸੀਂ ਕਹੋਗੇ ਕਿ ਇਹ 'ਚ ਬਗਾਵਤ ਕਿਵੇਂ ਹੈ? ਬਗਾਵਤ ਐਵੇਂ ਹੈ ਕਿ ਜਦੋਂ ਮੋਦੀ ਹੁਰੀ ਫੈਸਲਾ ਲੈ ਲੈਣ ਪੰਜਾਬ ਭਾਜਪਾ ਵੀ ਉਹਦੇ ਵਿੱਚ ਜਿੰਨੀਆਂ ਵੀ ਭਾਜਪਾ ਦੀਆਂ ਇਕਾਈਆਂ ਨੇਗੀਆਂ, ਯੂਟੀ ਦੀਆਂ, ਸੂਬਿਆਂ ਦੀਆਂ, ਐ ਨਹੀਂ ਹੈ ਕਿ ਚੂੰ ਕਰ ਜਾਣਗੇ। ਈਵਨ ਕਿ ਬੜੇ ਖਤਰਨਾਕ ਮੁੱਖ ਮੰਤਰੀਆਂ ਦੇ ਅੰਦਰ ਸ਼ਿਵਰਾਜ ਚੌਹਾਨ ਰਹੇ ਹੈ, ਇਸ ਸਮੇਂ ਯੋਗੀ ਆਦਿੱਤਿਆਨਾਥ ਨੇ, ਉਹ ਵੀ ਚੂੰ ਨਹੀਂ ਕਰਦੇ, ਜੋ ਕਹਿ ਤਾ ਸੱਤ ਬਚਨ। ਪਰ ਜਾਖੜ ਨੇ ਕਿਹਾ ਕਿ ਅਸੀਂ ਐਵੇਂ ਹੋਣ ਹੀ ਨਹੀਂ ਦੇਵਾਂਗੇ। ਇਹ ਇੱਕ ਵੱਡਾ ਸਵਾਲ ਹੈ। ਜਾਖੜ ਹੋਰਾਂ ਕੱਲ੍ਹ ਇੱਕ ਟਵੀਟ ਖੜਕਾਇਆ, ਉਸ ਟਵੀਟ 'ਚ ਜਾਖੜ ਨੇ ਲਿਖਿਆ, ਚੰਡੀਗੜ੍ਹ ਪੰਜਾਬ ਦਾ ਅਟੁੱਟ ਅੰਗ ਹੈ ਅਤੇ ਪੰਜਾਬ ਭਾਜਪਾ ਪੰਜਾਬ ਦੇ ਹਿੱਤਾਂ ਨਾਲ ਦ੍ਰਿੜਤਾ ਦੇ ਨਾਲ ਖੜ੍ਹੀ ਹੈ। ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ ਜਾਂ ਫਿਰ ਪੰਜਾਬ ਦੇ ਪਾਣੀਆਂ ਦਾ, ਪ੍ਰਦੇਸ਼ ਭਾਜਪਾ ਕਿਸੇ ਵੀ ਕਿਸਮ ਤੇ ਕੀਮਤ ਤੇ ਸਮਝੌਤਾ ਨਹੀਂ ਕਰੇਗੀ। ਇਹ ਇੱਕ ਵੱਡਾ ਸਵਾਲ ਹੈ। ਹੁਣ ਬਾਹੈਸੀਅਤ ਸੁਨੀਲ ਜਾਖੜ ਗੱਲ ਤਾਂ ਕਰ ਰਹੇ ਹੈ ਪੰਜਾਬ ਭਾਜਪਾ ਦੀ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਸੁਨੀਲ ਜਾਖੜ ਪੰਜਾਬ ਭਾਜਪਾ ਦੀ ਗੱਲ ਹੈ ਜਿਹੜੀ ਉਹ ਕਰ ਰਹੇ ਨੇ ਕਿ ਪੰਜਾਬ ਭਾਜਪਾ ਇੰਜ ਕਰੂਗੀ, ਪੰਜਾਬ ਭਾਜਪਾ ਉਂਝ ਕਰੂਗੀ, ਪਰ ਇਹ ਪੰਜਾਬ ਭਾਜਪਾ ਦਾ ਸਟੈਂਡ ਹੈ? ਸਵਾਲ ਤਾਂ ਇੱਥੇ ਖੜ੍ਹਾ ਹੋ ਜਾਂਦਾ ਹੈ ਕਿ ਕੀ ਇਹ ਪੰਜਾਬ ਭਾਜਪਾ ਦਾ ਸਟੈਂਡ ਹੈ? ਜਾਖੜ ਲਿਖਦੇ ਆ, ਚੰਡੀਗੜ੍ਹ ਪੰਜਾਬ ਦਾ ਅਟੁੱਟ ਅੰਗ ਹੈ ਅਤੇ ਪੰਜਾਬ ਭਾਜਪਾ ਪੰਜਾਬ ਦੇ ਹਿੱਤਾਂ ਨਾਲ ਦ੍ਰਿੜਤਾ ਦੇ ਨਾਲ ਖੜ੍ਹੀ ਹੈ। ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ ਜਾਂ ਫਿਰ ਪੰਜਾਬ ਦੇ ਪਾਣੀਆਂ ਦਾ, ਪ੍ਰਦੇਸ਼ ਭਾਜਪਾ ਕਿਸੇ ਵੀ ਕੀਮਤ ਤੇ ਸਮਝੌਤਾ ਨਹੀਂ ਕਰੇਗੀ। ਚੰਡੀਗੜ੍ਹ ਸੰਬੰਧੀ ਭਰਮ ਦੀ ਸਥਿਤੀ ਪੈਦਾ ਹੋਈ ਹੈ, ਇਸ ਬਾਰੇ ਸਰਕਾਰ ਨਾਲ ਗੱਲ ਕਰਕੇ ਭਰਮ ਦੂਰ ਕਰਾਂਗੇ। ਪੰਜਾਬੀ ਹੋਣ ਨਾਤੇ ਮੈਂ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਪੈਣ ਦੇਵਾਂਗਾ। ਇਹ ਗੱਲ ਸੁਨੀਲ ਜਾਖੜ ਕਹਿ ਰਹੇ ਆ। ਸੁਨੀਲ ਜਾਖੜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਾਂਗਰਸ ਚੋਂ ਆਏ ਆ। ਸੁਨੀਲ ਜਾਖੜ ਬਾਰੇ ਇੱਕ ਚੀਜ਼ ਹੋਰ ਵੀ ਹੈ ਕਿ ਜੋ ਉਹਨਾਂ ਦਾ ਸਿਆਸੀ ਨਜ਼ਰੀਆ ਹੁਣ ਤੱਕ ਵੱਖ-ਵੱਖ ਥਾਵਾਂ ਤੇ ਝਲਕਿਆ ਕਿ ਉਹ ਪੰਜਾਬ ਨੂੰ ਲੈ ਕੇ ਬਹੁਤ ਸੰਵੇਦਨਸ਼ੀਲ ਹੈ। ਤੁਹਾਨੂੰ ਪਤਾ ਕਿ ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਮੋਦੀ ਨੂੰ, ਜਿਸ 'ਚ ਪੰਜਾਬ ਦੇ ਬਾਰੇ ਨਜ਼ਰੀਆ ਬਦਲਣ ਦੀ ਗੱਲ ਕਹੀ ਗਈ ਸੀ। ਉਹਨਾਂ ਦਾ ਅਸਤੀਫਾ ਵੀ ਪਤਾ ਨਹੀਂ ਕਿਹੜੀ ਹੁਣ ਟੋਕਰੀ 'ਚ ਹੈ ਜਾਂ ਕਿਹੜੀ ਫਾਈਲ 'ਚ ਲੱਗ ਗਿਆ, ਉਹਦਾ ਪਤਾ ਨਹੀਂ ਲੱਗਦਾ। ਭਾਜਪਾ ਨੇ ਉਹਨਾਂ ਦੇ ਸਿਰ ਦੇ ਉੱਤੇ ਲਿਆ ਕੇ ਅਸ਼ਵਨੀ ਕੁਮਾਰ ਸ਼ਰਮਾ ਹੋਰਾਂ ਨੂੰ ਬਿਠਾਤਾ। ਤਾਂ ਇਹ ਸਾਰੀਆਂ ਚੀਜ਼ਾਂ ਨੇ, ਇਸ ਤੋਂ ਇੱਕ ਗੱਲ ਸਪਸ਼ਟ ਹੁੰਦੀ ਹੈ ਕਿ ਪੰਜਾਬ ਦੇ ਹੱਕ 'ਚ ਸੁਨੀਲ ਜਾਖੜ ਨੇ ਸਟੈਂਡ ਲਿਆ ਤੇ ਸਪਸ਼ਟ ਸਟੈਂਡ ਹੈ ਤੇ ਉਹਨਾਂ ਨੇ ਗੱਲ ਕਰਨ ਦੀ ਵੀ ਗੱਲ ਕਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਤੁਸੀਂ ਐਸੀ ਪਾਰਟੀ ਦੇ ਵਿੱਚੋਂ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਵਰਗੀ ਹੈ, ਤਾਂ ਸੂਬੇ ਦੀਆਂ ਜਿਹੜੀਆਂ ਇਕਾਈਆਂ ਹੁੰਦੀਆਂ ਨੇ ਉਹਨਾਂ ਦਾ ਫਰਜ਼ ਬਣਦਾ ਹੈ ਸੂਬੇ ਦੇ ਕੰਸਰਨਸ ਨੂੰ, ਸੂਬੇ ਦੀਆਂ ਜਿਹੜੇ ਮਸਲੇ ਨੇ ਜਾਂ ਜਿਹੜੀ ਗੱਲਾਂ ਨੇਗੀਆਂ ਉਹਨਾਂ ਨੂੰ ਹਾਈ ਕਮਾਂਡ ਤੱਕ ਲੈ ਕੇ ਜਾਣ ਦਾ। ਮੈਂ ਤਰੁਣ ਚੁੱਘ ਹੋਰਾਂ ਦਾ ਬਿਆਨ ਪੜ੍ਹ ਰਿਹਾ ਸੀ, ਉਹ ਕਹਿੰਦੇ ਕਿ ਐਵੇਂ ਭਰਮ ਭੁਲੇਖਾ ਪਾਇਆ ਸੀ, ਕੋਈ ਗੱਲ ਹੈ ਹੀ ਨਹੀਂ ਸੀ ਐਡੀ। ਤਰੁਣ ਚੁੱਘ ਨੇ ਇਹ ਗੱਲ ਕਹੀ ਹੈ, ਯਾਨੀ ਕਿ ਪੰਜਾਬ ਭਾਜਪਾ ਦੇ ਬਾਕੀ ਆਗੂ ਉਸ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਨਹੀਂ ਆਏ ਜਿਸ ਤਰ੍ਹਾਂ ਨਾਲ ਸੁਨੀਲ ਜਾਖੜ ਆਏ ਹੈ। ਅੱਖਾਂ 'ਚ ਅੱਖਾਂ ਪਾ ਕੇ ਕਰਨ ਵਾਲੀ ਗੱਲ ਹੈ ਜਿਹੜੀ ਜਾਖੜ ਹੋਰਾਂ ਨੇ ਕੀਤੀ ਹੈ। ਖੈਰ, ਜਾਖੜ ਹੋਰਾਂ ਨੂੰ ਵੀ ਆਪਣੀ ਥੋੜ੍ਹੀ ਜਿਹੀ ਸਿਆਸਤ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਕਿ ਕਿਸ ਤਰ੍ਹਾਂ ਦਾ ਉਹਨਾਂ ਨੇ ਹੁਣ ਜਿਹੜਾ ਕਰਨਾ। ਹੁਣ ਤਰੁਣ ਚੁੱਘ ਦਾ ਮੈਂ ਬਿਆਨ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਤਰੁਣ ਚੁੱਘ ਕਹਿੰਦੇ ਕਿ ਕਿ ਚੰਡੀਗੜ੍ਹ ਬਾਰੇ ਵਿਰੋਧੀ ਧਿਰ ਦੇ ਭਰਮ ਬੇਬੁਨਿਆਦ ਸਾਬਤ ਹੋਏ। ਗ੍ਰਹਿ ਮੰਤਰਾਲੇ ਨੇ ਸਪਸ਼ਟ ਕੀਤਾ ਕਿ ਇਹ ਪ੍ਰਸਤਾਵ ਸਿਰਫ ਕੇਂਦਰ ਸਰਕਾਰ ਦੀ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਤੱਕ ਸੀਮਤ ਹੈ। ਹੁਣ ਇਹ ਸਭ ਤੋਂ ਵੱਡਾ ਧੋਖਾ ਹੈ ਇੱਥੇ। ਪਹਿਲੀ ਗੱਲ, ਸਰਕਾਰ ਨੇ ਇਹ ਗੱਲ ਕਹਿਤੀ, ਜਿਹੜਾ ਗ੍ਰਹਿ ਮੰਤਰਾਲੇ ਨੇ ਬਿਆਨ ਜਾਰੀ ਕੀਤਾ ਇੱਕ ਟਵੀਟ ਦੇ ਰਾਹੀਂ ਕਿ ਅਸੀਂ ਜਿਹੜਾ ਵਿਚਾਰ ਕਰ ਰਹੇ ਹਾਂ ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ, ਸਾਡਾ ਵਿਚਾਰ ਹੈ, ਪਰ ਅਸੀਂ ਕੋਈ ਵੀ ਲੈਜਿਸਲੇਸ਼ਨ, ਜਾਣੀ ਕਿ ਕੋਈ ਬਿੱਲ ਹੈ ਜਿਹੜਾ, ਉਹ ਅਗਾਊਂ ਆਉਣ ਵਾਲੇ ਸਰਦ ਰੁੱਤ ਇਜਲਾਸ 'ਚ ਨਹੀਂ ਲੈ ਕੇ ਆਵਾਂਗੇ, ਲੋਕ ਸਭਾ ਤੇ ਸਦਨ ਦੇ ਸਰਦ ਰੁੱਤ ਇਜਲਾਸ 'ਚ ਨਹੀਂ ਲੈ ਕੇ ਆਵਾਂਗੇ, ਇਹ ਗੱਲ ਕਹੀ ਹੈ। ਪਰ ਇਹ ਵੀ ਗੱਲ ਕਹਿਤੀ ਨਾ ਕਿ ਕੀ ਉਹਨਾਂ ਨੇ ਵਿਡਰਾਲ ਕਰ ਲਿਆ, ਕਿਉਂਕਿ ਉਹ ਤਾਂ ਜੋ ਬਿਜ਼ਨਸ ਆਇਆ, ਜਿਹੜਾ ਬੁਲੇਟਿਨ ਪਾਰਲੀਮੈਂਟ ਦਾ ਆਇਆ, ਉਹਦੇ 'ਚ ਤਾਂ ਸਪਸ਼ਟ ਹੈ ਕਿ 9ਵੇਂ ਨੰਬਰ ਤੇ ਸੂਚੀਬੱਧ ਹੈ, ਜਿਹੜੇ ਕਿ ਵਿਧਾਨਕ ਕੰਮ ਹੋਣੇ ਨੇ ਉਹਨਾਂ ਦੀ ਸੂਚੀ ਦੇ ਅੰਦਰ ਹੈ। ਕੀ ਇਹ ਕਹਿਤਾ ਕਿ ਅਸੀਂ ਹੁਣ ਕੁਝ ਵੀ ਨਹੀਂ ਕਰਦੇ ਇਸ ਮਾਮਲੇ ਦੇ ਉੱਤੇ, ਸਥਿਤੀ ਜਿਉਂ ਦੀ ਤਿਉਂ ਰੱਖੀ ਜਾਊਗੀ? ਨਹੀਂ, ਉਹ ਕਹਿੰਦੇ ਕਿ ਅਸੀਂ ਵਿਚਾਰ ਕਰ ਰਹੇ ਹਾਂ। ਇਹਦਾ ਮਤਲਬ ਹੈ ਕਿ ਉਹ ਆਪਣੀ ਚਾਲ ਤੇ ਚੱਲੇ ਹੋਏ ਨੇ, ਉਹਨਾਂ ਨੇ ਕਰਨਾ ਹੈ, ਕਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਹੁਣ ਪੰਜਾਬੀਆਂ 'ਚ ਮਾਦਾ ਹੋਣਾ ਚਾਹੀਦਾ। ਜੇ ਤਰੁਣ ਚੁੱਘ ਵਰਗੇ ਆਗੂਆਂ ਦੇ ਸਿਰ ਤੇ ਰਹੋਗੇ ਫਿਰ ਤਾਂ ਨਹੀਂ ਹੋਣਾ, ਫਿਰ ਤੁਹਾਨੂੰ ਸੋਚਣਾ ਪੈਣਾ, ਤੁਹਾਨੂੰ ਗੜਸ ਵਾਲੇ ਆਗੂਆਂ ਦੀ ਲੋੜ ਹੈ ਤੇ ਆਪ ਸਿਰ ਜੋੜ ਕੇ ਬੈਠਣ ਦੀ ਲੋੜ ਹੈ, ਤਾਂ ਜੋ ਇਹ ਜਿਹੜਾ ਹਮਲਾ ਹੈ ਇਹ ਰੋਕਿਆ ਜਾ ਸਕੇ। ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ ਨਾਰਾ ਤਾਂ ਹੀ ਸਫਲ ਹੋ ਸਕਦਾ। ਬਥੇਰਾ ਕੁਛ ਚੰਡੀਗੜ੍ਹੋਂ ਪੰਜਾਬ ਤੋਂ ਖੋਹ ਲਿਆ ਗਿਆ, ਬਹੁਤ ਪਾਣੀ ਪੁਲਾਂ ਥੱਲੋਂ ਲੰਘ ਚੁੱਕਿਆ, ਉਹਨੂੰ ਮੋੜ ਕੇ ਲਿਆਉਣਾ ਬੜਾ ਔਖਾ ਹੈ। ਪਰ ਹੁਣ ਦੀ ਘੜੀ ਘੱਟੋ ਘੱਟ ਸਥਿਤੀ ਜਿਉਂ ਦੀ ਤਿਉਂ ਰੱਖੀ ਜਾਵੇ ਵਾਲੀ ਗੱਲ ਤੇ ਅੜਨ ਦੀ ਲੋੜ ਹੈ। ਉਸ ਤੋਂ ਬਾਅਦ ਅੱਗੇ ਸੋਚਿਆ ਜਾ ਸਕਦਾ, ਪਰ ਕੇਂਦਰ ਸਰਕਾਰ ਤੈਅ ਕਰ ਚੁੱਕੀ ਹੈ ਕਿ ਚੰਡੀਗੜ੍ਹ ਪੰਜਾਬ ਤੋਂ ਖੋਹਣਾ ਹੀ ਖੋਹਣਾ ਹੈ। ਸੁਨੀਲ ਜਾਖੜ ਅੱਗੇ ਕਿੱਡਾ ਤਕੜਾ ਸਟੈਂਡ ਲੈ ਸਕਦੇ ਆ, ਦੇਖਣ ਵਾਲੀ ਗੱਲ ਹੈ। ਪਰ ਫਿਲਹਾਲ ਉਹਨਾਂ ਦੇ ਬਗਾਵਤੀ ਸੁਰਾਂ ਨੇ ਪੰਜਾਬ ਭਾਜਪਾ ਦੇ ਅੰਦਰ ਤਰਥੱਲੀ ਮਚਾਈ ਹੋਈ ਹੈ ਕਿ ਭਾਈ ਇਹ ਇਕੱਲੇ ਹੀ ਪਰਲੇ ਪਾਸੇ ਤੁਰਿਆ ਜਾਂਦਾ ਹੈ। ਰਵਨੀਤ ਬਿੱਟੂ ਨੇ ਵੀ ਗੱਲ ਕੀਤੀ, ਪਰ ਉਹ ਗੱਲ ਓਡੀ ਜਚੀ ਨਹੀਂ ਜਿੰਨੀ ਜਾਖੜ ਹੋਰਾਂ ਵਾਲੀ ਜਚੀ ਹੈ। ਖੈਰ, ਜਾਖੜ ਹੋਰੀ ਅੱਗੇ ਜਾ ਕੇ ਕੀ ਕਰਦੇ ਇਸ ਮਾਮਲੇ 'ਚ, ਆਪਣੀ ਪਾਰਟੀ ਨੂੰ ਕਨਵਿੰਸ ਕਰ ਪਾਉਂਦੇ ਆ ਜਾਂ ਨਹੀਂ, ਇਹ ਸਮਾਂ ਦੱਸੇਗਾ।